ਇਹ ਹਰਿਆਣਾ ਦਾ ਲੈਟਰ ਹੈ ਸਰ, 31/3/2025 ਦਾ, ਜੋ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨੂੰ ਲਿਖਿਆ ਤੇ 4082 ਕਿਊਸਕ ਪਾਣੀ ਦੀ ਮੰਗ ਕੀਤੀ। ਸਰ, ਮੈਂ ਇਹਦੇ 'ਚ ਵੀ ਦੱਸਣਾ ਚਾਹੁੰਦਾ ਕਿ 4082 ਕਿਊਸਕ ਦੀ ਜਿਹੜੀ ਮੰਗ ਕੀਤੀ, ਪੰਜਾਬ ਸਰਕਾਰ ਨੇ ਪੂਰੀ ਕੀਤੀ BBMB ਦੇ ਰਾਹੀਂ। ਪਰ ਇਹਦੀ ਅਸਲੀਅਤ ਮੈਂ ਦੱਸਣੀ ਚਾਹੁੰਦਾ ਸਰ। ਇਹਨਾਂ ਨੇ ਲਿਖਿਆ ਕਿ 2 ਕਰੋੜ 80 ਲੱਖ ਸਾਡੇ ਆਬਾਦੀ ਹੈ ਹਰਿਆਣਾ ਦੀ ਤੇ 135 ਲੀਟਰ ਪਰ ਡੇ ਪਰ ਪਰਸਨ ਸਾਨੂੰ ਮਿਲਣਾ ਚਾਹੀਦਾ, ਜਿਹੜਾ 1545 ਕਿਊਸਕ ਬਣਦਾ ਹੈ। ਹੁਣ ਸਰ, ਮੈਂ ਹਿਸਾਬ ਲਾਇਆ ਸੀ ਕਿ 135 ਲੀਟਰ ਪਾਣੀ ਦੀ ਤਾਂ ਲੋੜ ਹੀ ਨਹੀਂ ਬੰਦੇ ਨੂੰ। ਮੈਂ ਸਾਰਾ ਲਾਇਆ, ਨਹਾਉਣ ਦਾ, ਧੋਣ ਦਾ, ਸਾਰਾ ਕੁਝ। ਅੱਛਾ, ਹਾਂ, ਨਾਰਮ, ਚਲੋ ਨਾਰਮ ਜਾ ਕਰਕੇ ਤਾਂ ਮੰਨ ਲਈ, ਵੈਸੇ ਤਾਂ 35-40 ਲੀਟਰ ਮੰਨਿਆ ਜਾਊ ਜੀ। ਚਲੋ ਫਿਰ ਸਰ, ਇਹਨਾਂ ਨੇ ਜਿਹੜਾ ਹੈ ਦਿੱਲੀ ਦੇ ਲਈ ਇਹਦੇ 'ਚ 1049 ਕਿਊਸਿਕ ਮੰਗਿਆ, ਆਪਣੇ ਪਸ਼ੂਆਂ ਦੇ ਲਈ 350 ਕਿਊਸਿਕ ਮੰਗਿਆ, ਸਾਰੇ ਥਰਮਲ ਪਲਾਂਟਾਂ ਦੇ ਲਈ ਮੰਗਿਆ। ਤੇ ਸਰ, ਹੈਰਾਨੀ ਦੀ ਗੱਲ ਇਹ ਆ, ਇਹਨਾਂ ਨੇ ਲਿਖਿਆ ਐਡ 20% ਲਾਸਸ, 680 ਕਿਊਸਿਕ ਇਹਨਾਂ ਨੇ ਲਾਸ ਦੇ ਲਈ ਮੰਗਿਆ। ਪਾਣੀ ਦੀ ਤਾਂ ਬੂੰਦ ਬੂੰਦ ਦੀ ਗੱਲ ਹੋ ਰਹੀ ਆ। ਇਹ ਕਹਿੰਦੇ ਇਹ 'ਚ 680 ਕਿਊਸਿਕ ਸਾਡਾ ਲਾਸ ਹੋ ਜਾਊਗਾ, ਅਸੀਂ ਉਹ ਵੀ ਮੰਨ ਲਿਆ। 4082 ਕਿਊਸਿਕ ਦੀ ਗੱਲ ਆਈ ਤੇ 4000 ਕਿਊਸਿਕ ਇਹਨਾਂ ਨੂੰ 4 ਅਪ੍ਰੈਲ ਤੋਂ ਸਰ ਪਾਣੀ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਤੇ ਹੁਣ ਉਸ ਤੋਂ ਬਾਅਦ 8500 ਕਿਊਸਿਕ ਦੀ ਮੰਗ ਆ ਗਈ। ਹੁਣ ਰਾਤੋਂ ਰਾਤ ਕਿੱਥੋਂ ਤਾਂ ਪਾਣੀ ਦੀ ਮੰਗ ਵਧ ਗਈ ਇਹਨਾਂ ਦੀ, ਕਿੱਥੋਂ ਰਾਤੋਂ ਰਾਤ ਪਾਣੀ ਪੀਣ ਵਾਲੇ ਹੋਰ ਹੋ ਗਏ। ਇਹ ਪਾਣੀ ਸਿਰਫ ਤੇ ਸਿਰਫ ਉੱਥੋਂ ਦੀ ਸਿੰਚਾਈ ਦੇ ਲਈ ਇਹ ਮੰਗ ਰਹੇ ਨੇ ਟੇਢੇ ਢੰਗ ਦੇ ਨਾਲ। ਪਰ ਅਸੀਂ ਆਪਣੀ ਕਿਸਾਨੀ ਦਾ ਗਲਾ ਘੁੱਟ ਕੇ, ਅਸੀਂ ਆਪਣੇ ਲੋਕਾਂ ਦਾ ਗਲ ਘੋਟ ਕੇ ਇਹਨਾਂ ਨੂੰ ਪਾਣੀ ਦੇ ਨਹੀਂ ਸਕਦੇ। ਅਸੀਂ ਆਗਾਹ ਕੀਤਾ ਸੀ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਸੰਭਾਲਦਿਆਂ ਇੱਕ ਗੱਲ ਕਹੀ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ। ਅਸੀਂ ਉਹ ਕਰਕੇ ਦਿਖਾਇਆ। ਪੰਜਾਬ ਦੇ ਵਿੱਚ ਸਾਰੀਆਂ ਨਹਿਰਾਂ ਸੀ ਜਿਹੜੀਆਂ ਪੱਕੀਆਂ ਕੀਤੀਆਂ, ਜਿਹੜੇ ਰਜਵਾਹੇ ਸੀ ਉਹ ਕੰਕਰੀਟ ਦੇ ਕੀਤੇ, 16,000 ਖਾਲ ਨਵੇਂ ਬਣਾਏ, ਜਿਨ੍ਹਾਂ ਦੀ ਲੰਬਾਈ 6200 ਕਿਲੋਮੀਟਰ ਬਣਦੀ ਹੈ। ਔਰ ਇਹਨਾਂ ਗੱਲਾਂ ਤੋਂ ਇਹਨਾਂ ਨੂੰ ਬਕਾਇਦਾ ਸੂਚਿਤ ਕਰਦੇ ਰਹੇ। ਸੋ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ ਅਸੀਂ ਪੂਰੇ ਪੰਜਾਬ ਨੂੰ ਪਾਣੀ ਦਿੱਤਾ ਤੇ ਅਸੀਂ ਵਰਤਿਆ ਆਪਣਾ ਪਾਣੀ ਹੈ। ਤੇ ਪੰਜਾਬ ਇਸ ਨਹਿਰੀ ਨੈਟਵਰਕ ਨੂੰ ਸਹੀ ਕਰਨ ਦੇ ਲਈ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ 2019 ਤੋਂ 22 ਤੱਕ 2054 ਕਰੋੜ ਰੁਪਏ ਖਰਚਿਆ ਸੀ, ਅਸੀਂ 2022 ਤੋਂ 25 ਤੱਕ 4557 ਕਰੋੜ ਰੁਪਏ ਖਰਚਿਆ।
ਤੇ ਆਉਣ ਵਾਲੇ ਸਾਲ ਦੇ ਵਿੱਚ 3264 ਕਰੋੜ ਰੁਪਈਆ ਅਸੀਂ ਨਹਿਰੀ ਪਾਣੀ ਦਾ ਸਟਰਕਚਰ ਜਿਹੜਾ ਸਾਰਾ ਸਹੀ ਕਰਨ ਦੇ ਲਈ ਰੱਖਿਆ। ਸੋ ਇਹਦੇ ਨਾਲ ਅਸੀਂ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ। ਗਰਾਊਂਡ ਵਾਟਰ ਜਿਹੜਾ ਸਾਨੂੰ ਕੇਂਦਰ ਸਰਕਾਰ ਨਸੀਹਤਾਂ ਦੇਈ ਜਾਂਦੀ ਹੈ, ਸਾਨੂੰ ਉਹ ਤੇ ਕਹੀ ਜਾਂਦੀ ਹੈ ਕਿ ਤੁਹਾਡਾ ਪਾਣੀ 153 ਬਲਾਕਾਂ ਚੋਂ 117 ਬਲਾਕ ਡਾਰਕ ਜ਼ੋਨ ਦੇ ਵਿੱਚ ਚਲੇ ਗਏ। ਇਸ ਤਰ੍ਹਾਂ ਦੀਆਂ ਗੱਲਾਂ ਤਾਂ ਸਾਨੂੰ ਨਸੀਹਤਾਂ ਤੇ ਦੇਈ ਜਾਂਦੀ ਹੈ, ਪਰ ਉਹ ਪੰਜਾਬ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਸੀ, ਆਪਣਾ ਪਾਣੀ ਦੇਸ਼ ਦੇ ਉੱਤੋਂ ਕੁਰਬਾਨ ਕਰਤਾ ਸੀ, ਤੇ ਅੱਜ ਸਾਡਾ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸਾਡੇ ਪਾਣੀਆਂ ਦੀ ਰਾਖੀ ਦੇ ਲਈ, ਸਾਨੂੰ ਰੀਚਾਰਜ ਸਿਸਟਮ ਕਰਨ ਦੇ ਲਈ ਕੇਂਦਰ ਦੀ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਪਰ ਉੱਥੇ ਕੋਈ ਗੱਲ ਨਹੀਂ। ਅਸੀਂ ਆਪਦਾ ਇਨਫਰਾਸਟ੍ਰਕਚਰ ਸਹੀ ਕਰਕੇ, ਨੈਟਵਰਕ ਸਹੀ ਕਰਕੇ, ਇਹ ਸਾਡੇ ਡਿਪਾਰਟਮੈਂਟ ਦੀ ਸੋਚ ਸੀ। ਇਹ ਮੈਂ ਇਹ ਵੀ ਗੱਲ ਕਹਿ ਸਕਦਾ ਕਿ ਹਰਿਆਣਾ ਸਰਕਾਰ ਆਪਦੀਆਂ ਨਾਕਾਮੀਆਂ ਨੂੰ ਛੁਪਾਉਣ ਦੀ ਗੱਲ ਕਰ ਰਹੀ ਹੈ। ਹਰਿਆਣਾ ਸਰਕਾਰ ਨੇ ਪਾਣੀ ਸੰਜਮ ਨਾਲ ਨਹੀਂ ਵਰਤਿਆ, ਬਾਰ-ਬਾਰ ਅਗਾਹ ਕਰਨ ਦੇ ਬਾਵਜੂਦ ਨਹੀਂ ਵਰਤਿਆ। ਤੇ ਫਿਰ ਅੱਜ ਜਿਹੜੇ ਸਾਡੇ ਆਲੇ ਦੁਆਲੇ ਹੋਏ ਫਿਰਦੇ ਆ, ਇਹ ਨਾਕਾਮੀ ਸੀ ਉਹਨਾਂ ਦੇ ਡਿਪਾਰਟਮੈਂਟ ਦੀ, ਉਹਨਾਂ ਦੀ ਸਰਕਾਰ ਦੀ। ਔਰ ਮੈਂ ਕਹਿਣਾ ਚਾਹੁੰਦਾ ਕਿ ਹਰਿਆਣਾ ਸਰਕਾਰ ਨੂੰ ਆਪਣੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਹਿਣਾ ਚਾਹੀਦਾ, ਗਲਤੀ ਮੰਨਣੀ ਚਾਹੀਦੀ ਹੈ, ਬਜਾਏ ਇਸ ਦੇ ਕਿ ਹਾ ਹੁੱਲਾ ਖੜ੍ਹਾ ਕਰਕੇ ਇੱਕ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਮੀਡੀਆ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਗੱਲ ਸਿਰਫ ਦੋ ਹਰਫੀ ਗੱਲ ਆ, ਕੋਈ ਲੰਬੀ ਚੌੜੀ ਗੱਲ ਨਹੀਂ ਜਿਹੜੇ ਮੁੱਦੇ ਬਣਾਏ ਜਾ ਰਹੇ ਨੇ। ਗੱਲ ਸਿਰਫ ਇੰਨੀ ਆ ਕਿ ਤੁਹਾਡਾ ਹਿੱਸਾ ਕਿੰਨਾ ਹੈ, ਕਿੰਨਾ ਤੁਸੀਂ ਯੂਜ਼ ਕਰਨਾ ਹੈ, ਕਿੰਨਾ ਤੁਸੀਂ ਯੂਜ਼ ਕਰ ਚੁੱਕੇ। ਜੇ ਅਸੀਂ ਬਚਿਆ, ਸਾਡਾ ਡਿਪਾਰਟਮੈਂਟ ਨੇ ਸਿਆਣਪ ਨਾਲ ਕੰਮ ਕੀਤਾ, ਹਰ ਮੋਨੀਟਰਿੰਗ ਕੀਤੀ ਹੈ, ਹਰ ਮਹੀਨੇ ਦੀ ਪਲਾਨ ਬਣਾਇਆ ਕਿ ਇਸ ਮਹੀਨੇ ਇੰਨਾ ਪਾਣੀ ਵਰਤਣਾ, ਇਸ ਮਹੀਨੇ ਇੰਨਾ ਪਾਣੀ ਵਰਤਣਾ। ਹੁਣ ਅਸੀਂ ਕਾਟਨ ਬੈਲਟ ਨੂੰ ਪਾਣੀ ਦੇਣਾ ਹੈ। ਸੋ ਸਾਡੀ ਪਲਾਨਿੰਗ ਸੀ, ਅਸੀਂ ਪਲਾਨਿੰਗ ਦੇ ਨਾਲ 9% ਪਾਣੀ ਬਚਾ ਕੇ ਰੱਖਿਆ, ਜਿਹੜਾ ਅਸੀਂ ਹੁਣ ਯੂਜ਼ ਕਰਾਂਗੇ। ਸੋ ਇਹ ਕੇਂਦਰ ਸਰਕਾਰ BBMB ਦੇ ਜ਼ੋਰ ਤੇ, ਔਰ BBMB ਸਾਡੇ ਤੇ ਇਸ ਤਰ੍ਹਾਂ ਗੱਲ ਕਰਦੀ ਆ ਜਿਵੇਂ ਕੋਈ ਥਾਣੇਦਾਰਾਂ ਵਾਲੀ ਗੱਲ ਹੁੰਦੀ ਆ। ਹੁਣ ਜਦੋਂ ਮਰਜ਼ੀ ਮੀਟਿੰਗ ਬੁਲਾ ਲੈਂਦੇ ਨੇ, ਇੱਕ ਦਿਨ ਦੀ ਮੀਟਿੰਗ ਬੁਲਾ ਲਈ, 28 ਤਾਰੀਖ ਨੂੰ ਮੀਟਿੰਗ ਬੁਲਾਈ, 30 ਤਰੀਕ ਨੂੰ ਮੀਟਿੰਗ ਬੁਲਾਈ, 3 ਤਰੀਕ ਨੂੰ ਮੀਟਿੰਗ ਬੁਲਾ ਕੇ ਖੜ੍ਹ ਗਏ ਤੇ ਗੱਲ ਕੀ ਕਰ ਰਹੇ ਨੇ? ਪੰਜਾਬ ਸ਼ਾਮਲ ਨਹੀਂ ਹੋ ਰਿਹਾ। ਅਸੀਂ ਸ਼ਾਮਲ ਹੁੰਨੇ ਆ। BBMB ਦੇ ਰੂਲ ਦੇ ਵਿੱਚ ਲਿਖਿਆ ਸਰ ਕਿ ਐਮਰਜੈਂਸੀ ਮੀਟਿੰਗ ਵੀ ਹੈ ਜਿਹੜੀ, ਉਹਦੇ ਲਈ 7 ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੈ। ਕਦੇ ਨੋਟਿਸ ਨਹੀਂ ਦਿੱਤੇ, ਸਿੱਧੇ ਹੀ ਆਰਡਰ ਕਰੀ ਜਾਂਦੇ ਨੇ, ਸਾਡੇ ਅਫਸਰ ਬਦਲੀ ਜਾਂਦੇ ਨੇ, ਡਾਇਰੈਕਟਰ ਵਾਟਰ ਰੈਗੂਲੇਸ਼ਨ ਸਾਡਾ ਬਦਲ ਕੇ ਰੱਖਿਆ ਇੱਥੇ। ਮੈਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਮਨੋਹਰ ਲਾਲ ਜੀ ਖੱਟਰ ਜਿਹੜੇ ਸੈਂਟਰ ਦੇ ਵਿੱਚ ਬੈਠੇ ਆ, ਅੱਜ ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਉਹ ਮੁੱਖ ਮੰਤਰੀ ਹਰਿਆਣਾ ਰਹੇ ਨੇ, ਅੱਜ ਉਹ ਕਹਿੰਦੇ ਉਹਨਾਂ ਨੂੰ ਕਿ ਜਦੋਂ ਤੁਹਾਨੂੰ ਬਾਰ-ਬਾਰ ਆਗਾਹ ਕੀਤਾ ਸੀ, ਗਲਤੀ ਤੁਹਾਡੀ ਆ, ਪਰ ਉਹ ਵੀ ਉਸੇ ਚਾਲ ਚੱਲੇ ਹੋਏ ਨੇ। ਸੋ ਸਾਨੂੰ ਇਸ ਚੀਜ਼ ਦੀ ਤਸੱਲੀ ਆ ਕਿ ਜੇ ਮਨੋਹਰ ਲਾਲ ਖੱਟਰ ਕੇਂਦਰ ਦੇ ਵਿੱਚ ਬੈਠੇ ਨੇ, ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਬੈਠੇ ਆ, ਜਿਹੜੇ ਜਾ ਕੇ ਜਿਹੜੇ ਉਸੇ ਟਾਈਮ ਨੰਗਲ ਡੈਮ ਤੇ ਗਏ ਪਾਣੀਆਂ ਦੀ ਰਾਖੀ ਦੇ ਲਈ। ਅੱਜ ਪਾਣੀਆਂ ਦੇ ਰਾਖੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਜੇ ਪਾਣੀਆਂ ਦੀ ਸਹੀ ਰਖਵਾਲੀ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ। ਜੇ ਪਾਣੀਆਂ ਨੂੰ ਖੇਤਾਂ ਤੱਕ ਲਿਜਾਣ ਦੀ ਗੱਲ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਜਿਹੜੇ ਡੈਮਾਂ ਦਾ ਪਾਣੀ ਅੰਜਾਈ ਜਾਂਦਾ ਸੀ, ਵਰਤਿਆ ਨਹੀਂ ਜਾਂਦਾ ਤੇ ਆਪਸ ਦੇ ਵਿੱਚ ਰਲ ਮਿਲ ਕੇ ਗੱਲਾਂ ਕਰਦੇ ਸੀ ਤੇ ਪਾਣੀ ਵੱਲ ਧਿਆਨ ਹੀ ਕਦੀ ਨਹੀਂ ਦਿੱਤਾ ਸੀ, ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪਹਿਲੇ ਦਿਨ ਕਹਿਤਾ ਸੀ ਤੇ ਅੱਜ ਅਸੀਂ 85% ਪਾਣੀ ਹੈ ਜਿਹੜਾ ਡੈਮਾਂ ਦਾ ਯੂਟੀਲਾਈਜ਼ ਕਰ ਸਕੇ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਬਦੌਲਤ। ਤੇ ਦੂਜੀ ਸਰਕਾਰ ਸਰ, ਹਰਿਆਣਾ ਸਾਨੂੰ ਪਾਣੀ ਕਹੀ ਜਾਂਦਾ, ਉੱਥੋਂ ਦੇ ਮੁੱਖ ਮੰਤਰੀ ਸਾਹਿਬ ਕਹੀ ਜਾਂਦੇ ਆ ਕਿ ਅਸੀਂ ਧਰਤੀ ਹੇਠਲਾ ਪਾਣੀ ਕੱਢ ਕੇ ਦੇ ਦਿਆਂਗੇ ਜੇ ਲੋੜ ਪੈ ਗਈ ਤਾਂ। ਹੁਣ ਧਰਤੀ ਹੇਠਲਾ ਪਾਣੀ ਤੁਸੀਂ ਇਹ ਵਰਤ ਲਓ, 700 ਕਿਊਸਿਕ ਉੱਥੇ ਹੈਗੇ ਨੇ, ਸਾਨੂੰ ਦਿੰਦੇ ਫਿਰੋ, ਪਹਿਲਾਂ ਸਾਥੋਂ ਲੈਂਦੇ ਫਿਰੋ, ਆਪ ਹੀ ਵਰਤ ਲਓ। ਹੁਣ ਇਹ ਪਾਣੀ ਲੈਣਾ ਚਾਹੋ ਤਾਂ ਜਮਨਾ ਤੋਂ ਪਾਣੀ ਲੈ ਸਕਦੇ ਨੇ। ਔਰ ਜਿਹੜਾ ਯਮੁਨਾ ਦੇ ਵਿੱਚ ਸਰ ਪਾਣੀ ਉੱਥੇ ਐਗਰੀਮੈਂਟ ਹੋਇਆ ਸੀ, ਤਾਂ ਯੂਪੀ ਦੇ ਨਾਲ ਤਾਂ ਜਿਹੜਾ ਐਗਰੀਮੈਂਟ ਹੋਇਆ ਸੀ 1956 ਦੇ ਵਿੱਚ, ਉਹ ਪੰਜਾਬ ਦੇ ਨਾਲ ਹੋਇਆ ਸੀ। ਪੰਜਾਬ ਨੂੰ ਪਾਣੀ ਦੇਣ ਦੀ ਗੱਲ ਕੀਤੀ ਗਈ ਸੀ। ਫਿਰ 1966 ਦੇ ਵਿੱਚ ਜਦੋਂ ਪੁਨਰਗਠਨ ਹੋਇਆ ਤਾਂ ਜਮਨਾ ਦਾ ਪਾਣੀ ਸਾਡੇ ਨਾਲ ਗੱਲ ਹੀ ਕੋਈ ਨਹੀਂ ਕੀਤੀ। 5 ਐਮਐਫ ਪਾਣੀ ਤੀ, ਸਾਰਾ ਹਰਿਆਣਾ ਲੈ ਕੇ ਬੈਠ ਗਏ ਉਹ। ਤੇ ਜਦੋਂ ਜਮਨਾ ਦਾ ਪਾਣੀ ਸਾਨੂੰ ਮਿਲਿਆ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਸਹੀ ਗੱਲ ਕਹੀ ਆ ਕਿ SYL ਨਹੀਂ ਹੈ, ਅਸੀਂ ਜਿਹੜੀ ਹੈ YSL ਬਣਾਉਣੀ ਹੈ, ਅਸੀਂ ਉੱਥੋਂ ਪਾਣੀ ਲੈਣਾ ਜਿੱਥੇ ਸਾਡਾ ਹੱਕ ਬਣਦਾ। ਸਾਡਾ ਤੇ ਉੱਥੇ ਹੱਕ ਬਣਦਾ ਸੀ, ਗੱਲ ਨਹੀਂ ਕੀਤੀ ਕੋਈ। ਤੇ ਰਾਵੀ ਬਿਆਸ ਦੇ ਉੱਤੇ ਸਾਰੇ ਪਾਣੀਆਂ ਦੀ ਗੱਲ ਕਰੀ ਜਾਂਦੇ ਨੇ। ਸੋ ਹਰ ਚੀਜ਼ ਇਹਨਾਂ ਦੀ ਕਾਨੂੰਨ ਦੇ ਖਿਲਾਫ ਹੈ, ਰੂਲਜ਼ ਐਂਡ ਰੈਗੂਲੇਸ਼ਨ ਦੇ ਖਿਲਾਫ ਹੈ ਸਰ। ਇਹ ਜਿਹੜੀ ਇਹ ਸਿਰਫ ਤੇ ਸਿਰਫ ਇੱਕ ਗੱਲ ਤੇ ਬੈਠੇ ਆ ਕਿ ਅਸੀਂ ਧੱਕਾ ਕਰਨਾ ਹੈ, ਅਸੀਂ ਧੱਕੇ ਨਾਲ ਸਾਰਾ ਕੁਝ ਲੈ ਲਾਂਗੇ ਸਰ। ਸੋ ਇਹ ਜਿਹੜੀ ਵੀ ਮੀਟਿੰਗ ਕਰਦੇ ਨੇ, ਉਹ ਵੀ ਇਹਨਾਂ ਦੀ ਗਲਤ ਆ ਸਰ। ਤੇ ਜਿਹੜੇ ਇਹ ਫੈਸਲੇ BBMB ਦੇ ਵਿੱਚ ਕੀਤੇ ਨੇ ਇਹਨਾਂ ਨੇ, ਉਹ ਸਾਰੇ ਫੈਸਲੇ ਗਲਤ ਨੇ। BBMB totally ਮਨਮਰਜ਼ੀ ਕਰ ਰਹੀ ਹੈ, ਜਦ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿੰਨਾ ਖਰਚਾ, 60% ਖਰਚਾ ਕੱਲਾ ਪੰਜਾਬ ਦਿੰਦਾ। 60% ਸਰ ਖਰਚਾ ਤਾਂ ਪੰਜਾਬ ਦਿੰਦਾ ਤੇ ਵੋਟ ਪੰਜਾਬ ਦੀ ਇੱਕ ਆ। ਬਾਕੀ ਸਾਰੀਆਂ ਵੋਟਾਂ 'ਚ ਆ ਕਮਿਸ਼ਨ ਵਾੜ ਲਏ, ਇਹਦੇ 'ਚ ਹੋਰ ਕੁਝ ਕਈ ਕਰ ਲਏ ਵੋਟਾਂ ਵਧਾਉਣ ਦੀ ਖਾਤਰ। ਤੇ ਅਸੀਂ 60% ਵਾਲੇ ਇੱਕ ਵੋਟ ਤੇ ਖੜੇ ਆ, ਇਹਨਾਂ ਨੇ ਸਾਰੀ ਆਪਦੀ ਭਰਮਾਰ ਕਰ ਲਈ, ਮਨਮਰਜ਼ੀ ਦੇ ਫੈਸਲੇ ਲਈ ਜਾਂਦੇ ਆ। ਸੋ ਇਹ ਡੈਮ ਸੇਫਟੀ ਐਕਟ ਬਣਾ ਕੇ, ਸੋ ਕੇਂਦਰ ਦੀ ਸਰਕਾਰ, ਮੈਂ ਕਹਿ ਸਕਦਾ BJP ਦੀ ਸਰਕਾਰ, ਇਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਕਾ ਪੂਰੇ ਦੇਸ਼ ਦੇ ਵਿੱਚ ਪੈਦਾ ਕਰਨਾ ਚਾਹੁੰਦੀ ਆ ਕਿ ਜਿੱਥੇ ਇਹਨਾਂ ਦੀਆਂ ਸਰਕਾਰਾਂ ਨਹੀਂ ਆ, ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ, ਹਰ ਤਰੀਕੇ ਦੇ ਨਾਲ ਹਰ ਗੱਲ ਤੇ ਕਬਜ਼ਾ ਕਰ ਲਿੱਤਾ ਜਾਵੇ। ਇਹ ਇਹਨਾਂ ਦੀ ਪਲਾਨਿੰਗ ਹੈ। ਇਸੇ ਤਹਿਤ ਹੁਣ ਡੈਮ ਸਾਡੇ ਨੇ, ਡੈਮਾਂ ਦਾ ਮਤਲਬ ਕੀ ਹੈ ਜੀ ਇਹਨਾਂ ਦਾ? ਹੁਣ ਜਾ ਕੇ 2021 ਦੇ ਵਿੱਚ ਉਹ ਵੀ ਲੈ ਕੇ ਆ ਗਏ। ਸੋ ਇਹ ਹਰ ਤਰੀਕੇ ਦੇ ਨਾਲ ਕੋਸ਼ਿਸ਼ ਇਹ ਕਰਦੇ ਨੇ ਕਿ ਸਾਰੀ ਗੱਲ ਤੇ ਕਬਜ਼ਾ ਕੀਤਾ ਜਾ ਸਕੇ। ਸੋ ਹਰਿਆਣਾ ਔਰ ਬਿਲਕੁਲ ਜਿਹੜਾ ਹਰਿਆਣੇ ਦੀ ਧੱਕੇਸ਼ਾਹੀ ਹੈ, ਇਹ ਇੱਕ ਦੁਨੀਆ ਸਾਹਮਣੇ ਇੱਕ ਐਸਾ ਹਊਆ ਖੜਾ ਕੀਤਾ ਇਹਨਾਂ ਨੇ, ਪਰ ਸਾਡੇ ਕੋਲੇ ਸਪਸ਼ਟ ਸਟੈਂਡ ਹੈ, ਕੋਈ ਗੱਲ ਨਹੀਂ ਹੈ ਦੂਜੀ, ਗੱਲਾਂ ਹੀ ਦੋ ਨੇ, ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਕਿੰਨਾ ਪਾਣੀ ਕਿਹਦੇ ਹਿੱਸੇ ਦਾ ਹੈ, ਕਿੰਨਾ ਪਾਣੀ ਕਿਹਨੂੰ ਮਿਲਣਾ ਚਾਹੀਦਾ, ਹਰ ਇੱਕ ਚੀਜ਼, everything is on record ਕਿ ਕਿੰਨਾ ਪਾਣੀ ਸੀ, ਡੇਲੀ ਦੇ ਡੇਲੀ ਮੋਨੀਟਰਿੰਗ ਹੁੰਦੀ ਆ। ਤੇ ਸਾਡਾ ਕਿਤੇ ਪਾਣੀ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਆ, ਅਸੀਂ ਉਸ ਦੇ ਖਿਲਾਫ ਖੜੇ ਆ। ਤੇ ਜਿੱਥੇ ਕਿਤੇ ਇੰਟਰ ਸਟੇਟ ਰਿਵਰ ਵੈਸੇ ਤਾਂ ਹੈ ਹੀ ਨਹੀਂ, ਜੇ ਇੰਟਰ ਸਟੇਟ ਰਿਵਰ ਕੱਲਾ ਘੱਗਰ ਦਰਿਆ ਹੈ ਸਰ, ਘੱਗਰ ਦਰਿਆ ਦੇ ਉੱਤੇ ਜਿੰਨੀ ਜ਼ਿਆਦਤੀ ਪੰਜਾਬ ਦੇ ਨਾਲ ਹੁੰਦੀ ਆ, ਮੇਰਾ ਹਲਕਾ ਲਹਿਰਾ, ਉੱਥੇ ਸਰ ਖਨੌਰੀ ਤੋਂ ਮਕਰੌੜ ਸਾਹਿਬ ਤੱਕ ਅਸੀਂ ਚੈਨਲਾਈਜ਼ ਕਰ ਲਿਆ ਤੇ ਮਕਰੌੜ ਤੋਂ ਕੜੈਲ ਤੱਕ ਸਾਨੂੰ ਚੈਨਲਾਈਜ਼ ਕਰਨ ਦੀ ਇਜਾਜ਼ਤ ਨਹੀਂ ਦਿੰਦੇ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਸੀ, ਉੱਥੇ ਗਏ ਸੀ, ਕਹਿੰਦੇ ਜਿੰਨੇ ਪੈਸੇ ਲੱਗਦੇ ਨੇ ਲਾ ਦਿਓ, ਕੋਈ ਗੱਲ ਨਹੀਂ, ਅਸੀਂ ਚੈਨਲਾਈਜ਼ ਕਰ ਲਾਂਗੇ। ਉਹਦੀ ਇਜਾਜ਼ਤ ਨਹੀਂ ਸਾਨੂੰ ਦਿੱਤੀ ਜਾ ਰਹੀ, ਆਪਦੇ ਹਿੱਸੇ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਸੋ ਹਰ ਤਰੀਕੇ ਦੇ ਨਾਲ ਇਹ ਸਾਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਹਦੀ ਅਸੀਂ ਨਿੰਦਾ ਵੀ ਕਰਦੇ ਹਾਂ। ਤੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਹੈ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ। ਪੰਜਾਬ ਦੀ 1 ਇੰਚ, ਇੱਕ ਬੂੰਦ ਪਾਣੀ ਦੀ ਬਾਹਰ ਨਹੀਂ ਜਾਣ ਦੇਵਾਂਗੇ। ਅਸੀਂ ਪੀਰਾਂ, ਪੈਗੰਬਰਾਂ, ਗੁਰੂਆਂ, ਮਹਾਰਾਜ, ਸੰਤਾਂ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਪਾਣੀ ਦੇ ਅਸੀਂ ਛਬੀਲਾਂ ਲਾਉਣੇ ਆ। ਜੇ ਪਾਣੀ ਸਾਥੋਂ ਮੰਗਿਆ ਗਿਆ ਤਾਂ ਬੜੀ ਖੁੱਲ੍ਹ ਦਿਲੀ ਦੇ ਨਾਲ, ਆ ਜਿਵੇਂ ਮੈਂ ਦੱਸਿਆ 680 ਕਿਊਸਿਕ ਲਾਸ ਦਾ ਵੀ ਅਸੀਂ ਦਿੱਤਾ ਕਿ ਇਹਨਾਂ ਨੇ ਹੈਡਿੰਗ ਇਹ ਲਿਖਿਆ ਸੀ ਡਰਿੰਕਿੰਗ ਵਾਟਰ, ਪੀਣ ਵਾਲੇ ਪਾਣੀ ਦੀ ਗੱਲ ਕਹਿ ਕੇ ਜੇ ਕੁਝ ਹੋਰ ਵੀ ਮੰਗ ਲਿਆ, ਅਸੀਂ ਉਹ ਵੀ ਦਿੱਤਾ ਹੈ। ਪਰ ਪੰਜਾਬ ਦੀ ਇੱਕ ਬੂੰਦ ਵੀ ਹੈ ਜਿਹੜੀ, ਉਹ ਇਸ ਗੈਰ ਕਾਨੂੰਨੀ ਢੰਗ ਦੇ ਨਾਲ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ ਸਰ। ਬਹੁਤ ਬਹੁਤ ਧੰਨਵਾਦ।